ਮੈਂ ਸਰਕਾਰੀ ਮੁਲਾਜ਼ਮ ਹੈ ਨਹੀਂ ਸਰ,
ਫਿਰ ਤੁਸੀਂ ਸਾਡਾ ਕਿਉਂ ਮੈਡਮ ਖਰਾਬ ਕਰੇ?
ਤੇ ਬਸ ਅਸੀਂ ਕਿਤੇ ਕਿਤੇ ਜਾਣਾ।
ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ ਹੈ, ਬਿਲਕੁਲ ਗਲਤ।
ਮੈਡਮ, ਤੁਹਾਡੀ ਫਿਰ ਆਪਾਂ ਕਰਦੇ
ਫਿਰ ਮੈਡਮ ਇਹ ਇਹ-
ਤੁਸੀਂ ਗੱਲ ਕੀਤੀ,
ਤੁਹਾਡੇ ਕਰਕੇ।
ਤੁਹਾਡੇ
ਹਾਂਜੀ, ਪਲੀਜ਼ ਕਰੋ।
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ।
ਕਰਕੇ ਹੋ ਰਿਹਾ ਸਭ ਕੁਝ।
ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ ਤੁਸੀਂ ਬਹਿ ਕੇ।
ਕੋਈ ਗੱਲ ਨਹੀਂ, ਮੇਰਾ ਨੰਬਰ ਨੋਟ ਕਰ ਲਓ, ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ।
ਲਿਆਓ ਦੋ ਆਪਣਾ ਨੰਬਰ ਦੋ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ।
Seven triple eight seven triple eight seven, ਮੈਂ ਨੰਬਰ ਦੇ
ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ। ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ, ਕਿੰਨਾ
ਰਿਕਾਰਡਿੰਗ ਕਰੋ ਤੁਸੀਂ।
ਸੈਵਨ ਟ੍ਰਿਪਲ ਆ ਕਿਉਂ ਛੱਡਿਆ ਯਾਰ?
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਗੱਲ।
ਛੱਡ ਦੋ, ਲੇਟ ਹੋਣਗੇ ਸਾਰੇ ਹੋਣਗੇ। Seven triple eight seven triple eight six zero eight seven zero three three.
ਹਾਂ ਹਾਂ, ਕਿੰਨਾ? ਸੱਤ ਹਾਂ ਛੇ ਜ਼ੀਰੋ ਅੱਠ ਸੱਤ ਜ਼ੀਰੋ।
Phone ਲਾ ਕੇ ਵੇਖ ਲਓ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ
ਹਾਂ, ਥਾਣੇ ਕੀ ਬੁਲਾ ਰਹੇ? ਹੁਣੇ ਹੀ ਬੁਲਾਉਂਦੇ ਆ। ਇਹ ਤਰੀਕਾ ਥੋੜਾ ਕੋਈ।
ਬੁਲਾਓ ਜੀ, ਬੁਲਾਓ। ਉਹ ਨਹੀਂ ਛੱਡਣਾ ਯਾਰ, ਕੋਈ ਗੱਲ ਹੈ ਕੋਈ?
ਚੱਲਦੀ ਗੱਡੀ ਤੁਸੀਂ ਚੜੇ ਹੋ, ਗਲਤੀ ਕਿਸੇ ਡਰਾਈਵਰ ਕੰਡਕਟਰ ਦੀ ਕਹਿ ਰਹੇ ਹੋ ਹੈਂ।
ਔਰ ਡਰਾਈਵਰ ਕਨੈਕਟਰ ਦੀ ਆ
ਕੋਈ ਗੱਲ ਨਹੀਂ, ਹੋ ਲੈਣ ਦੋ, ਕੋਈ ਗਲਤੀ ਹੈ ਨਹੀਂ, ਚਲਦੀ ਬੱਸ ਤੇ ਚੜੀ ਆ ਮੈਂ।
ਨਾ ਡਰਾਈਵਰ ਦੀ ਗਲਤੀ ਮੈਡਮ।
ਤੇ ਫਿਰ
ਉਹ ਲੇਟ
ਹਾਂ, ਤਾਂ ਆਪ ਆਪੇ
ਇਹ ਧੱਕਾ
ਹੋਣਗੇ ਅਗਲੇ, ਮੇਰੇ ਪਿੱਛੇ
ਮੰਨਣ ਦੇ ਚੱਲਦੀ ਤੇ ਚੜੀ ਆ ਮੈਂ।
ਦਿੱਤਾ ਹੈ।
ਕੀ ਹੋਇਆ ਤੁਹਾਨੂੰ?
ਕੋਈ ਗੱਲ
ਗੱਲ ਕੁਛ ਨਹੀਂ
ਇਹ ਤੁਹਾਨੂੰ
ਮੈਂ ਅਗਰ ਲੱਗ ਜਾਂਦੀ ਫੇਰ?
ਤਾਂ ਤੁਹਾਡੀ ਗਲਤੀ।
ਲੱਗ
ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ।
ਇਹ ਤੁਹਾਡਾ ਇਹ ਤੁਹਾਡਾ ਨੰਬਰ ਹੈ।
ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ ਮਿਸਬਿਹੇਵ ਕੀਤਾ।
ਹਾਂ,
ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਕਰੋ ਸਰ, ਤੁਸੀਂ ਜਿੱਥੇ ਲਗਾਉਣਾ।
ਗੱਲਾਂ ਨਹੀਂ ਘੁਮਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਦਾ ਤਾਂ ਨੰਬਰ ਵੀ ਸਹੀ ਆ ਕਿ ਨਹੀਂ।
ਲਿਖ ਗਿਆ ਤੂੰ ਸਾਡਾ ਨੰਬਰ ਵੀ ਲਿਖ ਯਾਰ, ਜਿੱਥੇ ਪਾਉਣਾ ਪਹੁੰਚਾ ਸਾਨੂੰ, ਬੁਲਾ ਸਾਨੂੰ।
ਮੈਂ ਕਿਉਂ ਗਲਤ ਨੰਬਰ ਦਵਾਂ?
ਰੁਕੋ ਯਾਰ,
ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ। ਮੈਂ ਆਪ ਕਹਿੰਦਾ ਕਿ ਮੈਂ ਕੱਲ ਚੱਲਦੀ ਬੱਸ ਚੜਿਆ ਮੈਂ।
ਚਲੋ ਯਾਰ, ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਉਹ ਕਰਦੇ ਗੱਲ।
ਆ ਮੈਂ ਟਿਕਟ ਤੋਂ ਮਗਰ ਆਪਣਾ ਨੰਬਰ ਦੇ ਦੇਣਾ, ਮੈਨੂੰ ਪਸੰਦ ਨਹੀਂ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ, ਮੈਂ
ਬਸ
ਹਾਂ,
ਰੋਜ਼ ਉੱਥੇ ਰਹੀਦਾ।
ਮੈਨੂੰ ਸਾਰੇ ਹੀ ਦੇ ਰਹੇ, ਕੋਈ ਉਹ ਗੱਲ ਥੋੜਾ।
ਅਸੀਂ ਵੀ ਉੱਥੇ ਹੀ ਰਹਿੰਦੇ ਹਾਂ। ਫੇਰ ਵੇਖੀ ਦੱਸ, ਤੂੰ ਚੰਡੀਗੜ੍ਹ ਖੜੋ ਐ ਚੜਾ ਕੇ।
ਮੈਡਮ, ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ। ਚਲੋ ਠੀਕ ਆ, ਉਹ ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ। ਚਲੋ
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ, ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਗਲਤੀ ਮੰਨ ਲਾਂ?
ਲੇਟ ਹੁੰਦਾ ਮੈਂ।
ਸਾਨੂੰ ਕੋਈ ਪਰਸਨਲ ਕੰਮ ਆ
ਨਹੀਂ ਯਕੀਨ ਆਉਂਦਾ, ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ,
ਸਾਰਿਆਂ ਨੂੰ ਕੰਮ ਹੈ ਸਰ, ਮੈਂ
ਹੈ।
ਇੱਥੇ ਪਏ ਆ।
ਵੀ ਕੰਮ ਹੀ
ਤੁਹਾਨੂੰ ਕੰਮ ਨਾ, ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂਗਾ ਯਾਰ? ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ ਕਿ ਨੰਬਰ ਲੈ
ਡਰਾਈਵਰ ਦੀ ਗਲਤੀ ਦੱਸੋ ਕੀ ਆ?
ਮਿਸਬਿਹੇਵ ਕੀਤਾ?
ਉਹਨੇ ਕੀ ਕਰਤਾ ਦੱਸੋ ਮੈਨੂੰ। ਪਤਾ ਕੀ ਕਰਤਾ ਉਹਨੇ ਦੱਸੋ ਮੈਨੂੰ।
ਇਹਨੇ ਕਿਹਾ ਸੌਰੀ ਕਹਿਣ ਕਿ ਚੱਲ ਵੀਰ ਸੌਰੀ ਹੋ ਗਈ, ਤਾਂ ਫੇਰ ਇਹ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ?
ਸੌਰੀ ਸੌਰੀ ਵਾਲਾ ਕੰਮ ਨਹੀਂ ਹੋਣਾ।
ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ ਕੀਤੀ ਮੈਨੂੰ, ਇਹ ਤਾਂ ਦੱਸ ਦਿਓ।
ਆ ਆ ਮੈਂ ਮਿਸਬਿਹੇਵ ਕਰਦਾ ਹੁਣ, ਆ ਮੈਂ ਕਰਦਾ ਪਿਆ ਵਾਂ। ਇਹਨਾਂ ਕੋਲੋਂ ਕਰੋ ਜਿਹਨੂੰ ਫੋਨ ਕਰਨਾ, ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਆਪਾਂ ਤਾਂ ਸਿਰਫ ਸਿਰਫ ਡਿਪੂ ਕਹਿਣਾ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਬੜੀ ਦੇਰ ਤੱਕ।
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤੂੰ ਬੱਸ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ, ਇਹ ਬੋਲ ਰਹੇ, ਮੈਂ ਬੋਲ ਰਹੀ।
ਤੂੰ ਕਰ ਰਿਹਾ ਹੋ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਈ ਹੈ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇਤਾ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨੇ ਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ।
ਬਸ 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 ਕਰੋ,
ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ
ਬਸ ਕਰੋ, ਬਸ ਕਰੋ।
ਸਹੀ ਗੱਲ।
ਯਾਰ। ਅਸੀਂ ਘਰੋਂ ਸੱਤ ਸੱਤ ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਂਦੇ ਬਹਿ ਗਏ।
ਹਾਂ,
ਉਹ ਮੈਂ ਉਹੀ ਤਾਂ ਕਹਿੰਦੇ ਥੱਲੇ ਉਤਾਰੋ ਜਾਂ
ਬਸ ਇਹ ਤੇ ਤੇ ਤੁਰ
ਯਾਰ ਉਹਦੀ ਅਪਾਇੰਟਮੈਂਟ ਹੈ ਯਾਰ,
ਇਹਨੂੰ ਕਹੋ ਸੌਰੀ ਮੰਗੇ, ਫਿਰ ਸੌਰੀ ਵੀ ਨਹੀਂ
ਆ
ਅੰਬੈਸੀ ਦੀ ਅਪਾਇੰਟਮੈਂਟ ਹੈ
ਮੰਗਣੀ।
ਥੱਲੇ ਉਤਰ ਜਾਂਦੀ ਜੀ, ਮੈਂ ਥੱਲੇ ਉਤਰ ਜਾਂਦੀ।
ਉਹਦੀ ਯਾਰ। ਬਾਈ ਜੀ, ਜਿਹੜੇ ਖੜੇ ਖੜੇ ਉਤਰ।
ਫਿਰ ਉਤਰੋ ਥੱਲੇ, ਉਤਰੋ ਫਿਰ
ਚਲੋ ਚਲੋ,
ਬਸ ਨੰਬਰ ਦੇ ਦਿਓ ਸਰ ਆਪਣਾ, ਨਾਮ ਮੈਂ
ਥੱਲੇ ਉਤਰੋ ਫਿਰ।
ਆਈ ਨਹੀਂ ਦਿੰਦੇ, ਨਹੀਂ ਦਿੰਦੇ,
ਐਵੇਂ ਹੀ ਗਾਹ ਪਾਇਆ ਫੜ ਕੇ ਬੇੜਾ ਬੇਵਜਾ।
ਹਾਂ, ਨਹੀਂ ਦਿੰਦੇ, ਹਾਂ,
ਇੱਕ ਤਾਂ ਗਲਤੀ
ਨਹੀਂ, ਇੱਕ ਮਿੰਟ, ਇਸ ਤਰ੍ਹਾਂ
ਆਈ ਨਹੀਂ ਦਿੰਦੇ,
ਕੀਤੀ ਹੀ ਨਹੀਂ।
ਇੱਕ ਮਿੰਟ, ਇਸ ਤਰ੍ਹਾਂ ਨਹੀਂ ਯਾਰ, ਇਸ ਤਰ੍ਹਾਂ ਇਸ ਤਰ੍ਹਾਂ ਫਿਰ ਬਸ ਲੇਟ ਹੋਏਗੀ ਤਾਂ ਸਾਰੀ।
ਨਹੀਂ ਦਿੰਦੇ, ਜੋ ਕਰਨਾ ਕੰਮ, ਨਹੀਂ ਦਿੰਦੇ।
ਨਹੀਂ, ਮੈਂ ਨੰਬਰ ਹੀ ਮੰਗਿਆ।
ਅਸੀਂ ਜਾਣਾ ਮੈਂ ਡੀਜੀਪੀ ਨਾਲ ਲੱਗਾ, ਮੈਂ ਦਿੱਲੀ ਪਹੁੰਚਣਾ।
ਪੁਲਿਸ ਹੀ ਬੁਲਾਉਣੀ ਹੈ ਮੈਂ, ਤਰੀਕਾ ਹੋਈ ਹੈ? ਐਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੀ ਪਹਿਲਾਂ ਤਾਂ ਗੱਲ ਪੈ ਗਈ ਹੈ।
ਹਾਂ ਹਾਂ, ਮੈਂ ਡੀਜੀਪੀ ਦੇ ਨਾਲ ਜਾਣਾ, ਤੂੰ ਨਹੀਂ ਸਮਝ।
ਮੈਂ ਬਸ ਤੂੰ ਕਰਾਂ, ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ।
ਹਾਂ,
ਬਸ ਕਰੋ, ਬਸ ਕਰੋ, ਮਰਨ ਨੂੰ ਆਪ ਹੀ ਇਹਨੂੰ ਬੁਲਾ ਹੁਣ, ਬੁਲਾ ਇਹਨੂੰ। ਕਿਹਨੂੰ ਕਿਹਨੂੰ ਬੁਲਾਉਣਾ ਸੀ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਚੱਲੇ
ਓ ਯਾਰ, ਭਾਜੀ ਭਾਜੀ ਕੀ ਕਰੇ ਭੈਣ, ਪੰਦਰਾਂ ਮਿੰਟ ਖਰਾਬ
ਯਾਰ।
ਉਹ ਬਾਈ ਜੀ, ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ, ਫਿਰ
ਕਰਤੇ ਆ।
ਓਏ, ਗਲਤੀ ਤਾਂ ਹੈਗੀ ਆ,
ਸਾਨੂੰ ਗਲਤ
ਤੂੰ ਚੁੱਪ ਕਰਕੇ ਬਹਿ ਜਾ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ,
ਤਾਰ ਕੇ
ਓ ਭਾਈ, ਸੌ ਨੰਬਰ ਚੱਲਦਾ ਨਹੀਂ ਪਿਆ, ਹੋਰ ਕਿਹੜਾ
ਤੈਨੂੰ।
ਮੈਡਮ, ਮੰਨ ਲਈ ਦੀ ਹੁੰਦੀ ਕਿਸੇ ਦੀ ਗੱਲ, ਮੰਨ ਲਈ ਦੀ।
ਚੱਲੂਗਾ?
ਮੈਂ ਕਰ ਦਿੰਦੀ ਹਾਂ ਸਰ, ਹੁਣ ਮੈਂ ਕਰ
ਹਾਂ,
ਕਰ ਕਰ, ਤੂੰ ਆਪਣਾ ਕਰ ਜੋ ਕਰਦਾ। ਸੌ ਨੰਬਰ ਹੀ ਚੱਲਦਾ ਪਿਆ, ਹੋਰ ਕਿਹੜਾ ਚੱਲੂ?
ਇੱਕ ਮਿੰਟ,
ਇੱਕ ਸੌ ਬਾਰਾਂ।
ਇੱਕ ਇੱਕ ਸੌ ਬਾਰਾਂ
ਇਸ ਤਰ੍ਹਾਂ ਨਹੀਂ ਹੁੰਦਾ। ਤੂੰ ਤੂੰ
ਇੱਕ ਸੌ
ਬਾਰਾਂ ਆ ਮੈਂ ਸਾਹਿਬ ਨਾਲ ਕਰਦਾ,
ਮੈਂ ਕੁਝ ਬੋਲ ਨਹੀਂ ਰਹੀ, ਤੂੰ ਤੜਾਕ ਕਰਕੇ ਅਗਲੇ ਮੇਰੇ ਨਾਲ ਗੱਲ
ਉਹ ਤੇ
ਡੀਸਪੀ ਸਾਹਿਬ ਨਾਲ
ਕਰੇ।
ਤੂੰ ਤੜਕ ਫਿਰ ਕਰਨੀ ਆ।
ਮੈਂ ਇੱਕ ਵੀ ਵਰਡ ਨਹੀਂ ਬੋਲ ਰਹੀ।
ਮੈਂ ਸਾਹਿਬ ਨਾਲ ਕਰਦਾ।
ਮੈਂ ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ?
ਹਾਂ, ਕਿੱਥੇ
ਮੈਂ ਤੁਹਾਡੇ ਨੂੰ
ਕੋਈ ਗੱਲ
ਪਹਿਲੇ ਪਹਿਲੇ ਤੂੰ
ਲੱਗੇ ਜੀ ਤੁਸੀਂ?
ਸੂਚਿਤ ਕਰਦਾ
ਤੁਸੀਂ ਕਿੱਥੇ ਲੱਗੋ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਤੁਸੀਂ ਕਿੱਥੇ ਲੱਗੇ ਜੀ, ਦੱਸੋ ਮੈਨੂੰ।
ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ।
ਹੈਂ, ਦੱਸੋ ਕਿੱਥੇ ਕਿੱਥੇ ਲੱਗੇ ਜੀ?
ਬਾਈ, ਪਹਿਲਾਂ ਚੱਲਦੀ ਆ ਚੱਲਦੀ ਬੱਸ ਤੇ ਚੜੀ ਏ, ਠੀਕ ਹੈ? ਫਿਰ ਸਾਨੂੰ ਕਹਿੰਦੇ
ਖਲੋ, ਹੁਣੇ ਹੁਣੇ
ਕਿੱਥੇ ਲੱਗੇ, ਕਿੱਥੇ ਜੇ?
ਮਿਸਬਿਹੇਵ ਕੀਤਾ, ਫਿਰ ਅਸੀਂ ਬਵੰਜਾ ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ। ਡਿਪਾਰਟਮੈਂਟ ਦੱਸ ਤੇਰੇ ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ, ਤੂੰ ਫੇਰ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ,
ਹਾਂਜੀ ਸ਼੍ਰੀਮਾਨ ਜੀ, ਭਾਈ ਇਹ ਸਮਰਾਲਾ ਚੌਂਕ ਆ, ਇੱਕ ਲੇਡੀ ਆ, ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ, ਅਪ- ਸਰਕਾਰੀ ਬੱਸ ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ, ਉਧਰ ਵੀ ਆ ਰਿਹਾ। ਭੈਣ ਜੀ, ਆਪਣਾ ਨਾਮ ਕੀ ਆ?
ਨੀਤੂ ਗੌਰਵ, ਨੀਤੂ ਗੌਰਵ।
ਨੀਤੂ, ਨੀਤੂ ਗੌਰਵ ਇਹ ਦਾ ਨਾਮ।
ਕਿੱਥੇ ਲੱਗੇ ਜੀ?
ਕੋਈ ਗੱਲ ਨਹੀਂ, ਕਿੱਥੇ ਵੀ ਨਹੀਂ, ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ?
ਇਹ ਸਾਰੀ
ਗੱਲ ਤੁਸੀਂ
ਲੱਗੀ।
ਸਾਰੇ ਟੱਬ- ਪੂਰੀ ਬੱਸ ਤੰਗ ਹੁੰਦੀ ਆ।
ਤਾਂ ਤੁਸੀਂ ਦੱਸੋ ਕਿੱਥੇ ਲੱਗੇ ਜੇ?
ਚਲਦੀ ਬੱਸ 'ਚ ਲੇਡੀ ਚੜੀ ਆ, ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਕਰਦਾ ਫੋਨ, ਤੁਸੀਂ ਦੱਸੋ ਕਿੱਥੇ ਲੱਗੇ
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ।
ਹੈ? ਅਸੀਂ ਤਾਂ ਲੇਟ ਹੋਣ ਡਏ ਨੂੰ।
ਮੈਂ ਸਿਰਫ ਇੰਨੀ ਗੱਲ ਕਹੀ ਹੈ, ਬਸ ਤੋਰ ਲਓ, ਮੈਂ ਡਿਪੂ ਗੱਲ ਕਰ
ਉਹ ਤੂੰ ਥੱਲੇ ਉਤਰੋ, ਥੱਲੇ ਉਤਰੋ।
ਭੇਜੋ ਆ ਆ ਭਾਈ ਸਮਰਾਲਾ ਚੌਂਕ ਤੋਂ ਕੁਛ।
ਉਤਰ ਰਹੀ ਹਾਂ ਜੀ, ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ।
ਹਾਂ ਬਈ,
ਹਾਂ,
ਉਹ ਬਾਈ ਜੀ, ਖੜੇ ਖੜੇ ਸਾਰੇ ਉਤਰ ਜਾਓ, ਮੈਂ ਲੈ ਕੇ ਨਹੀਂ ਜਾਣੇ ਹੈਗੇ।
ਹਾਂ ਹਾਂ,
ਮੇਰੀ ਰਿਕੁਐਸਟ ਆ, ਮੈਂ ਬਵੰਜਾ ਸਵਾਰੀਆਂ ਲੈ ਕੇ ਜਾਣੀਆਂ।
ਆਹੋ।
ਮੈਂ ਗੱਡੀ ਓਵਰਲੋਡ ਨਹੀਂ ਕਰਨੀ, ਮੇਰੀ ਰਿਕੁਐਸਟ ਆ ਵੀਰੇ।
ਕੰਮ ਹੁੰਦੇ ਰਹਿਣਗੇ ਉਹ ਕੰਮ।
ਮੈਂ ਗੱਡੀ ਓਵਰਲੋਡ ਨਹੀਂ ਕਰਨੀ, ਖੜੇ ਖੜੇ ਸਾਰੇ ਉਤਰ ਜੇ ਆਪਦਾ ਜਾ ਸਕਦੇ ਆ।
ਕਾਜਲ, ਤੂੰ ਨਿਕਲਣਾ ਨਿਕਲ ਜਾ, ਮੈਂ ਆਉਂਗੀ ਥੋੜਾ। ਨਹੀਂ ਨਹੀਂ, ਨਿਕਲ ਜਾ, ਕੋਈ ਦਿੱਕਤ
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ, ਮੇਰੀ ਰਿਕੁਐਸਟ ਆ, ਖੜੇ ਖੜੇ ਸਾਰੇ ਉਤਰ ਜਾ ਵੀਰ ਬਣ ਕੇ, ਮੇਰੀ ਰਿਕੁਐਸਟ ਆ।
ਕੋਈ ਗੱਲ ਨਹੀਂ, ਹੁਣ ਪੁਲਿਸ ਆ ਰਹੀ ਹੈ।
ਭਾਈ, ਖੜੇ
ਸਾਡੀ ਬੱਸ ਦਾ ਚਲਾਨ ਹੁੰਦਾ।
ਖੜੇ ਵਾਲੇ ਸਾਰੇ ਉਤਰ ਜਾਓ।
ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ ਵੀਰੇ, ਮੇਰੀ ਮਿਹਨਤ ਵਾਲੀ ਗੱਲ ਆ, ਰਿਕੁਐਸਟ ਆ ਮੇਰੀ ਤੁਹਾਡੇ ਮੂਹਰੇ,
ਨਹੀਂ ਨਹੀਂ ਬਵੰਜਾ ਤੋਂ ਵੱਧ ਸਵਾਰੀ ਚੜਾਉ।
ਕਿਉਂਕਿ ਸਾਡਾ ਚਲਾਨ ਹੁੰਦਾ ਬਾਈ ਜੀ, ਗਵਰਨਮੈਂਟ ਚਲਾਨ ਨਹੀਂ ਭਰਦੀ, ਡਰਾਈਵਰ ਭਰਦਾ।
ਨਹੀਂ, ਬਹੁਤ ਮਿਸਬਿਹੇਵ ਬੋਲੇ ਯਾਰ, ਇਸ ਤਰ੍ਹਾਂ ਮੈਂ ਲੈ ਲਿਆ, ਲੈ ਲਿਆ, ਕੋਈ
ਮੇਰਾ ਨੰਬਰ ਲਓ ਆ- ਮੈਂ ਮਿਸ ਕਾਲ ਪਾਤੀ ਆ,
ਚੜ੍ਹਦੀ
ਗੱਲ
ਪਾਓ ਕੰਪਲੇਂਟ ਕਰੋ, ਮੈਂ ਬਹੁਤ ਮਿਸਬਿਹੇਵ ਕੀਤਾ। ਸ਼ਾਬਾਸ਼, ਚਲੋ ਥੱਲੇ ਆਓ ਹੁਣ, ਥੱਲੇ ਉਤਰੋ।
ਚੜ੍ਹਦੀ ਬੱਸ ਤੇ ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ,
ਤੁਸੀਂ ਬਿਹੇਵ ਕਰ ਲਓ ਹੁਣ, ਥੱਲੇ ਉਤਰ ਜਾਓ, ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ, ਪੁਲਿਸ ਆ ਰਹੀ, ਮੈਂ ਤਾਂ ਐਡਮਿਟ ਕਰਕੇ ਉਤਰਾਂ।
ਕਮਾਲ ਹੋ ਗਈ ਹੈ, ਤੁਸੀਂ ਥੱਲੇ ਉਤਰ।
ਚੜ੍ਹਦੀ ਬੱਸ।
ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰਾ ਕੰਮ ਖਰਾਬ ਕਰਨ ਲਈ ਬਹਿ ਗਏ।
ਚੱਲ ਤਾਰੋ ਯਾਰ ਥੱਲੇ, ਚੱਲ ਭੈਣ,
ਤੂੰ ਔਰਤ ਦੇ ਆ ਤੇ ਔਰਤ ਰਹਿ,
ਤੇ
ਚੱਲ ਥੱਲੇ।
ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਤੂੰ ਤੜਾਕ ਕਰੇਗੀ ਮੇਰੇ ਨਾਲ ਹੱਥ ਨਹੀਂ ਲਾਇਆ। मैं आपसे बात ਹੱਥ ਕਾਹ ਤੋਂ ਲਾ ਰਹੇ?
ਤੇ ਤਾਈਓ ਖਾ ਭੈਣ ਉਹ ਤੁਹਾਨੂੰ ਆਖਿਆ,
ਤੇ ਬਾਤ ਨਹੀਂ ਕਰ ਰਹੀ
ਹੱਥ ਕਾਹ ਤੋਂ ਲਾ ਰਹੇ?
ਗੱਲ ਸੁਣ ਮੇਰੀ।
ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ।
ਨਹੀਂ, ਪਾਗਲ ਥੱਲੇ ਨਹੀਂ ਆਉਂਦੇ। ਹਾਂ
ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
ਹਾਂ
जा यार, ऐसी रिकॉर्डिंग सारी हो रही है, क्लियर तो करेंगे।
ਭਰਾ ਮੇਰੇ ਕਾਗਜ਼ ਵੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ
बोलना क्या है इन्होंने?
ਯਾਰ, ਅਸੀਂ ਜਾਣਾ ਕਿਤੇ ਯਾਰ, ਅਸੀਂ ਜਾਣਾ।
ਕਰਕੇ ਇਹ ਉੱਥੇ ਇਹਦੇ- ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਉਹ ਬਾਈ ਜੀ, ਵੀਰ ਬਣ ਕੇ ਖੜੇ ਖੜੇ ਉਤਰ ਜਾਓ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਅੜਤਾਲੀ ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ, ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ, ਮੈਂ ਬੈਠੀ ਹਾਂ।
ਓਏ ਬ- ਮੈਂ ਨੰਬਰ ਲੈ ਲਿਆ ਤੇਰਾ।
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲੇ ਹੋ, ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ, ਉਹ ਸਾਰੇ ਆ ਕੇ ਦੇਖਣ।
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ। ਹੁਣੇ ਤੇਰਾ ਹੁਣੇ ਦਸ ਮਿੰਟ ਪਹਿਲਾਂ ਮਿਸਬਿਹੇਵ ਕੀਤਾ, ਤੇਰਾ ਤਾਂ ਆਪ ਦੇ ਨਹੀਂ ਪਤਾ।
ਤੂੰ ਜੋ ਹੁਣ ਕੋਈ ਸਾਰਾ ਹੀ ਪਤਾ ਚੱਲੇਗਾ। ਮੈਡਮ, ਉਤਰ ਜਾਓ।
ਮੈਂਟਲ ਹਸਪੀਟਲ ਕੰਮ ਕਰਦੀ ਐ, ਕਿੱਥੇ ਕਰਦੀ ਐ?
ਮੈਂ ਜਿੱਥੇ ਵੀ ਕਰਦੀ ਹਾਂ।
ਜਿੱਥੇ ਵੀ ਕਰਦੀ ਆ।
ਤੁਹਾਨੂੰ ਤੇ ਕੋਈ ਮਤਲਬ ਨਹੀਂ, ਪੁਲਿਸ ਆ ਰਹੀ ਹੈ, ਸਾਰਾ ਦੇਖ ਲੇਗੀ। ਮੈਂ ਨਹੀਂ
ਉਹ ਚੱਲ ਭਾਈ, ਜਾਣਾ ਨਹੀਂ ਕਿਤੇ ਉੱਤੇ ਤੂੰ ਪੁਲਿਸ ਮਗਰ ਲਾ ਲਈ, ਨਹੀਂ ਜਾਣਾ।
ਕੋਈ ਗੱਲ
ਬਾਈ ਜੀ, ਖੜੇ ਖੜੇ ਉਤਰ ਜਾਓ ਵੀਰੇ, ਮੇਰੀ ਰਿਕਵੈਸਟ ਆ।
ਮੈਂ ਗੱਲ
ਬੱਸ ਤਾਂ ਚੱਲਣੀ, ਮੈਂ ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਬਵੰਜਾ ਸਵਾਰੀਆਂ ਕਰ ਸਕਦਾ
ਨਹੀਂ, ਹੁਣ ਤਾਂ ਹੋ ਗਈ ਹੈ, ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ
ਵਾਲਾ ਉਹ ਕਰਕੇ ਸਾਰਾ ਥੱਲੇ ਲਾ।
ਕੋਈ ਗੱਲ ਨਹੀਂ।
ਬਾਈ ਜੀ, ਮੈਂ ਬਵੰਜਾ ਸਵਾਰੀਆਂ ਲੈ ਜਾਣੀਆਂ, ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ ਚਾਰ ਜਾਂ ਪੰਜ ਤੁਸੀਂ ਵੱਧ ਲੈ ਸਕਦੇ ਆ, ਇਸ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਉਹਨੂੰ ਐਂ ਹੀ ਹੈ ਕਿ ਚਲਦੀ ਬੱਸ ਤੂੰ ਤੋੜਤੀ ਬਈ। ਜ਼ਿੰਮੇਵਾਰੀ ਉਹ ਇੱਕ ਵੱਖਰੀ ਗੱਲ ਹੈ ਸਰ।
ਬਵੰਜਾ ਸਵਾਰੀਆਂ ਤੋਂ ਤਰਵੰਜਾ ਰੁਪਏ ਵੀ ਥੱਲੇ ਲਾ ਦੇ ਤੂੰ। ਉਤਰੋ ਭਾਈ, ਮੈਂ ਟਿਕਟ ਨਹੀਂ ਦਿੱਤੀ ਲੈਣੀ। ਪਿਆ ਤੁਸੀਂ ਕੀ ਕਹਿ ਰਹੇ ਹੋ? ਗੱਲ ਤਾਂ ਸਮਝੋ ਨਾ ਯਾਰ। ਇਹ ਤੁਹਾਨੂੰ ਨਹੀਂ ਕੁਝ ਕਿਹਾ, ਇਹ ਜਦੋਂ ਬੋਲੇ ਨੇ ਫੇਰ ਬੋਲੇ। ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਅਸੀਂ ਇਹ ਥੋੜਾ ਵੀ ਅਸੀਂ ਐਵੇਂ ਨਿਆਜ਼ ਕਰਦੇ।
ਬਾਈ ਜੀ, ਮੇਰੀ ਰਿਕਵੈਸਟ ਆ ਬਾਈ ਜੀ, ਬਾਈ ਜੀ ਮੇਰੀ ਰਿਕਵੈਸਟ ਆ, ਵਾਧੂ ਸਵਾਰੀਆਂ ਉਤਰ ਜਾਓ, ਨਹੀਂ ਮੈਂ ਗਰੁੱਪ 'ਚ ਪਾਉਣ ਲੱਗਾ, ਸਾਰੀ ਰੋਡਵੇਜ ਖੜ ਜਾਣੀ ਇੱਥੇ।
ਹੁਣ ਇਹਨਾਂ ਨੇ ਗਲਤ ਕੀਤੀ ਆ, ਬੋਲੇ ਆ ਬਹਿ ਕੇ, ਹੁਣ ਇਹਨਾਂ ਨੂੰ ਮਿਰਚ ਲੱਗਣ ਦੀ ਆ।
ਬਾਈ ਜੀ, ਮੇਰੀ ਰਿਕਵੈਸਟ ਹੈ, ਸਾਰੀ ਰੋਡਵੇਜ ਖੜ ਜਾਣੀ, ਮੈਂ ਗਰੁੱਪ 'ਚ ਪ੍ਰਧਾਨ ਨੂੰ ਕਹਿ ਦੇਣਾ।
ਆਏ ਆਏਗੀ ਆਏਗੀ ਪੁਲਿਸ।
ਬਾਈ ਜੀ, ਮੇਰੀ ਰਿਕਵੈਸਟ ਹੈ, ਜਿੰਨੀਆਂ ਸਵਾਰੀਆਂ ਲਾਉਂਦਾ ਉਹਨੇ ਰਹੋ, ਬਾਕੀ ਉਤਰ ਜਾਓ, ਨਹੀਂ ਮੈਂ ਗਰੁੱਪ 'ਚ ਪਾਉਣ ਲੱਗਾ। ਪੀਆਰਟੀਸੀ ਰੋਡਵੇਜ ਤੇ ਸਾਰੀ ਰੋਡਵੇਜ ਖੜ ਜਾਣੀ ਆ, ਸਾਰੀ ਰੋਡਵੇਜ ਖੜ ਜਾਣੀ ਬਾਈ ਜੀ, ਸਾਰੀ ਰੋਡਵੇਜ ਖੜ ਜਾਣੀ ਆ। ਭੈਣ ਜੀ, ਸਾਡੀ ਗਲਤੀ ਹੈ ਕੋਈ? ਨਹੀਂ ਗਲਤੀ ਨਾ ਭੈਣ ਜੀ, ਸਾਡੀ ਗਲਤੀ ਹੈ? ਭੈਣ ਜੀ, ਸਾਡੀ ਗਲਤੀ ਹੈ ਕੋਈ?
ਬਿਲਕੁਲ ਤੁਹਾਡੀ ਗਲਤੀ ਨਹੀਂ, ਉਹ ਮੈਡਮ ਦੀ ਗਲਤੀ ਆ, ਚਲਦੀ ਬੱਸ ਵਿੱਚ ਚੜੀ ਆ ਉਹ।
ਆ ਆ ਬਵੰਜਾ ਸਵਾਰੀਆਂ ਬਾਈ ਜੀ ਦੇਖ ਲਓ, ਸਾਡੇ ਵੱਲ ਗਵਾਹੀ ਪਾ ਰਹੀਆਂ, ਇਕੱਲੇ ਮੈਡਮ ਨੇ ਸਾਡੀ ਸਾਰੀ ਬੱਸ ਨੂੰ ਖਰਾਬ ਕਰ ਰਹੇ ਆ। ਆ ਬਵੰਜਾ ਸਵਾਰੀਆਂ, ਅੜਤਾਲੀ ਸਵਾਰੀਆਂ 'ਚ ਕੋਈ ਬੰਦਾ ਕਹਿ ਦੇ ਉੱਠ ਕੇ, ਡਰਾਈਵਰ ਕੰਡਕਟਰ ਨੇ ਮਿਸਬਿਹੇਵ ਕੀਤਾ ਇਹਨਾਂ ਨਾਲ।
ਉਹ ਕੀ ਕਰਨ ਉਹ ਵਿਚਾਰੇ, ਇਹ ਵੀ ਗੱਲ ਪਈ ਜਾਂਦੇ ਨੇ।
ਲੈ ਸਾਰਿਆਂ ਦੀ ਵਾਈਡ ਲੈ, ਤੂੰ ਵਾਈਡ ਲੈ, ਇੱਕ ਇੱਕ ਬੰਦੇ ਦੀ ਵਾਈਡ ਲੈ ਤੂੰ, ਕੋਈ ਗੱਲ ਨਹੀਂ, ਦੇਖ ਲਾਂਗੇ।
ਬਿਲਕੁਲ ਬਿਲਕੁਲ।
ਇਹ ਸਾਨੂੰ ਡੀਪੂ ਦੀ ਧਮਕੀ ਦੇ ਰਹੇ ਆ, ਇਹ ਕਹਿ ਰਹੇ ਡੀਪੂ 'ਚ ਜਾਵਾਂਗੇ ਅਸੀਂ, ਐਂ ਕਰਾਂਗੇ, ਜਿਉਂ ਕਰਾਂਗੇ, ਬੱਸ ਨੰਬਰ ਦਿਓ।
ਮੈਂ ਇੰਨਾ ਕਹਿ ਵੀ
ਬਾਈ ਜੀ, ਅੜਤਾਲੀ ਸਵਾਰੀਆਂ ਲੈ ਕੇ ਜਾਣੀਆਂ, ਮੈਂ ਇੱਕ ਸਵਾਰੀ ਵੱਧ ਨਹੀਂ ਲੈ ਕੇ ਨਹੀਂ। ਵੀਰ ਬਣ ਕੇ ਖੜੇ ਖੜੇ ਉਤਰ ਜਾਓ ਬਾਈ ਜੀ।
ਮੰਨ ਲਈ ਦੀ ਗੱਲ, ਗਲਤੀਆਂ ਹਰ ਤੋਂ ਵੀ ਹੁੰਦੀਆਂ, ਆਪਾਂ ਇਹ ਥੋੜਾ ਗਲਤੀ ਕਰਕੇ ਵੀ ਆਪਾਂ ਕਹਿੰਦੇ ਆਪਾਂ ਕੁਝ ਕੀਤਾ ਹੀ ਨਹੀਂ।
ਆਹ ਮੈਡਮ ਸਾਨੂੰ ਮਿਸਬਿਹੇਵ ਦੀ ਰਿਪੋਰਟ ਕਰ ਰਹੇ ਆ, ਸਾਨੂੰ ਕਹਿ ਰਹੇ ਆ।
ਤੇ ਤੁਸੀਂ ਕੰਮ ਹੀ ਇਹੋ ਜਿਹਾ ਕੀਤਾ ਵਾ, ਹਾਰ ਕੇ ਬੰਦਾ ਕਲਪ ਕੇ ਬੋਲੇ ਨਾ ਤਾਂ ਕੀ ਬੋਲੇ।